ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਤੁਸੀਂ ਸੂਟ ਦੇ ਨਾਲ ਲਾਈਨਿੰਗ ਕਿਸ ਤਰੀਕੇ ਨਾਲ ਅਟੈਚ ਕਰਨੀ ਆ ਤਾਂ ਜੋ ਬਾਹਰਲੇ ਪਾਸੇ ਕੋਈ ਵੀ ਸੂਟ ਤੇ ਵਲ ਨਾ ਆਵੇ। ਹਾਂਜੀ, ਸਭ ਤੋਂ ਪਹਿਲਾਂ ਜੀ ਆਪਾਂ ਲਾਈਨਿੰਗ ਆ ਦੇਖੋ, ਇਹਨੂੰ ਆਪਾਂ ਨੀਚੇ ਤੋਂ ਥੋੜ੍ਹਾ ਥੋੜ੍ਹਾ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਘੇਰੇ ਤੋਂ ਜੀ। ਹਾਂਜੀ, ਪਹਿਲਾਂ ਤੁਸੀਂ ਇਸ ਤਰੀਕੇ ਨਾਲ ਜੀ ਲਾਈਨਿੰਗ ਤੇ ਸੀਣ ਲਾ ਲੈਣੀ ਆ, ਜਿਹੜਾ ਲਾਈਨਿੰਗ ਦਾ ਨੀਚੇ ਘੇਰਾ ਆ। ਹਾਂਜੀ, ਹੁਣ ਆਪਾਂ ਨੀਚੇ ਤੋਂ ਜੀ ਸੀਣ ਲਗਾਣੀ ਸ਼ੁਰੂ ਕਰਨੀ ਆ, ਨੀਚੇ ਤੋਂ ਲਾਈਨਿੰਗ ਕੱਚੀ ਕਰਨੀ ਸ਼ੁਰੂ ਕਰਨੀ ਆ। ਹਾਂਜੀ, ਤੁਸੀਂ ਇੱਕ ਹੋਰ ਗੱਲ ਦਾ ਧਿਆਨ ਰੱਖਣਾ। ਹਾਂਜੀ, ਇੱਥੋਂ ਤੁਸੀਂ ਜਦੋਂ ਲਾਈਨਿੰਗ ਜੋੜਨੀ ਆ, ਹਿੱਪ ਤੱਕ ਤੁਸੀਂ ਇੰਨੀ ਇੰਨੀ ਲਾਈਨਿੰਗ ਅੰਦਰ ਨੂੰ ਰੱਖਣੀ, ਅੱਧਾ ਅੱਧਾ ਇੰਚ। ਹਾਂਜੀ, ਤਾਂ ਜੋ ਘੇਰੇ ਨੂੰ ਬਾਹਰ ਵਲ ਨਾ ਪੈਣ। ਹਾਂਜੀ, ਤੁਸੀਂ ਅੱਧਾ ਅੱਧਾ ਇੰਚ ਜੀ ਲਾਈਨਿੰਗ ਅੰਦਰ ਨੂੰ ਰੱਖਣੀ ਆ ਹਿੱਪ ਤੱਕ। ਇਸ ਨਾਲ ਕੀ ਹੋਊਗਾ, ਜਦੋਂ ਅਸੀਂ ਕਾਜ ਫੋਲਡ ਕਰਾਂਗੇ ਬਾਹਰ ਘੇਰੇ ਨੂੰ ਵਲ ਨਹੀਂ ਪੈਂਦੇ ਜੀ, ਲਾਈਨਿੰਗ ਇਕੱਠੀ ਨਹੀਂ ਹੋਣੀ ਚਾਹੀਦੀ ਅੰਦਰਲੀ ਸਾਈਡ ਤੇ। ਹਾਂਜੀ, ਹਿੱਪ ਤੱਕ ਅਸੀਂ ਜੀ ਅੱਧਾ ਅੱਧਾ ਇੰਚ ਅੰਦਰ ਨੂੰ ਲਾਈਨ ਰੱਖੀ ਸੀ, ਹੁਣ ਤੁਸੀਂ ਬਿਲਕੁਲ ਬਰਾਬਰ ਰੱਖਣੀ ਆ। ਹਾਂਜੀ, ਜੇ ਤੁਸੀਂ ਇੱਥੋਂ ਵੀ ਲਾਈਨਿੰਗ ਅੰਦਰ ਨੂੰ ਕਰਦੇ ਆ ਤਾਂ ਤੁਹਾਡੇ ਪਲੇਟਾਂ ਦਾ ਜੀ ਫਰਕ ਪੈ ਜਾਣਾ, ਪਲੇਟ ਜਿਹੜਾ ਗੈਪ ਆ ਉਹ ਨੇੜੇ ਹੋ ਜਾਣਾ ਜੀ, ਪਲੇਟ ਅੱਗੇ ਪਿੱਛੇ ਹੋ ਜਾਣੇ ਆ। ਇਸ ਲਈ ਤੁਸੀਂ ਇੱਥੋਂ ਪੂਰੀ ਬਰਾਬਰ ਰੱਖਣੀ, ਕੱਪੜੇ ਦੇ ਬਰਾਬਰ, ਵੱਧ ਘੱਟ ਨਹੀਂ ਰੱਖਣੀ। ਹਾਂਜੀ, ਹੁਣ ਤੁਸੀਂ ਇੱਦਾਂ ਜੀ ਸੀਣ ਲਾ ਲੈਣੀ। ਹਾਂਜੀ, ਹੁਣ ਤੁਸੀਂ ਤੀਰੇ ਤੋਂ ਵੀ ਜੀ ਇਸ ਤਰੀਕੇ ਨਾਲ ਕਰ ਲੈਣਾ ਕੱਚਾ ਇਹਨੂੰ ਲਾਈਨਿੰਗ ਨੂੰ। ਹਾਂਜੀ, ਸੀਣ ਤੁਸੀਂ ਦੇਖੋ ਇੱਦਾਂ ਨਾਲ ਨਾਲ ਰੱਖਣੀ ਆ ਤਾਂ ਜੋ ਤੀਰੇ ਜੋੜਨ ਵੇਲੇ ਬਾਹਰਲੀ ਸਾਈਡ ਤੇ ਨਾ ਸੀਣ ਆਵੇ। ਹਾਂਜੀ, ਹੁਣ ਤੁਸੀਂ ਇਸ ਤਰੀਕੇ ਨਾਲ ਜੀ ਲਾਈਨਿੰਗ ਆਪਾਂ ਇੱਕ ਸਾਈਡ ਕੱਚੀ ਕਰ ਲਈ ਆ, ਹੁਣ ਆਪਾਂ ਦੂਸਰੀ ਸਾਈਡ ਦਾ ਮੋਢਾ ਕਰਦੇ ਪਏ ਆ। ਹਾਂਜੀ, ਹੁਣ ਤੁਸੀਂ ਇਸ ਸਾਈਡ ਤੋਂ ਵੀ ਜੀ ਹਿੱਪ ਤੋਂ ਜਾ ਕੇ ਲਾਈਨਿੰਗ ਅੰਦਰ ਨੂੰ ਰੱਖਣੀ ਆ। ਹਾਂਜੀ, ਬ੍ਰੈਸਟ ਤੋਂ ਲੈ ਕੇ ਤੁਸੀਂ ਹਿੱਪ ਤੱਕ ਜੀ ਪੂਰੀ ਪੂਰੀ ਲਾਈਨਿੰਗ ਰੱਖਣੀ ਹੈ ਇਸ ਤਰੀਕੇ ਨਾਲ। ਹਾਂਜੀ, ਇੱਥੇ ਸਾਡੀ ਹਿੱਪ ਆਣੀ ਆ ਜੀ। ਹੁਣ ਆਪਾਂ ਇੱਥੋਂ ਲਾਈਨਿੰਗ ਅੱਧਾ ਇੰਚ ਅੰਦਰ ਨੂੰ ਰੱਖ ਲੈਣੀ, ਜਿੱਥੋਂ ਆਪਾਂ ਕਾਜ ਫੋਲਡ ਹੋਣੇ ਆ ਜੀ ਸਾਡੇ। ਆਪਾਂ ਉੱਧਰਲੀ ਸਾਈਡ ਤੇ ਵੀ ਇਸ ਤਰੀਕੇ ਨਾਲ ਕੀਤੀ ਸੀ, ਦੂਜੀ ਸਾਈਡ ਤੇ ਵੀ ਤੁਸੀਂ ਅੱਧਾ ਅੱਧਾ ਇੰਚ ਅੰਦਰ ਨੂੰ ਰੱਖਣੀ ਆ ਜੀ। ਹਾਂਜੀ, ਜੇ ਤੁਸੀਂ ਪਾਈਪਿੰਗ ਲਾਣੀ ਆ ਫਿਰ ਨਹੀਂ ਤੁਹਾਡੀ ਅੱਧਾ ਇੰਚ ਅੰਦਰ ਨੂੰ ਕਰ ਹੋਣੀ ਲਾਈਨਿੰਗ, ਫਿਰ ਤੁਸੀਂ ਪੂਰੀ ਬਰਾਬਰ ਰੱਖਣੀ ਆ। ਜੇ ਤੁਸੀਂ ਅੰਦਰ ਨੂੰ ਰੱਖੋਗੇ ਤਾਂ ਸੀਣ ਤੁਹਾਡੀ ਜਿਹੜੀ ਆ ਪਾਈਪਿੰਗ ਵਾਲੀ ਬਾਹਰ ਦਿਖਣ ਲੱਗ ਪੈਣੀ। ਹਾਂਜੀ, ਇਹ ਬਿਨਾਂ ਪਾਈਪਿੰਗ ਤੋਂ ਸੂਟ ਆ ਜੀ।
ਹਾਂਜੀ ਹਾਂਜੀ ਲਾਈਨਿੰਗ ਅਸੀਂ ਅਟੈਚ ਕਰ ਲਈ ਸੀ ਜੀ। ਹੁਣ ਦੇਖੋ, ਬਾਹਰਲੀ ਸਾਈਡ ਤੇ ਕੋਈ ਵੀ ਵੜ ਨਹੀਂ ਆਉਂਦਾ ਜੀ। ਇਸ ਤਰੀਕੇ ਨਾਲ ਤੁਸੀਂ ਲਾਈਨਿੰਗ ਅਟੈਚ ਕਰਨੀ। ਹਾਂਜੀ, ਜੇ ਤੁਹਾਨੂੰ ਇਹ ਸਾਡਾ ਤਰੀਕਾ ਪਸੰਦ ਆਇਆ ਹੋਵੇ ਤਾਂ ਤੁਸੀਂ ਵੀਡੀਓ ਲਾਈਕ ਜ਼ਰੂਰ ਕਰਿਓ ਜੀ।